ਸਾਡਾ ਗੁਆਂਢੀ ਮੁਲਕ ਆ ਨੇਪਾਲ। ਨੇਪਾਲ ਦੇ ਵਿੱਚ ਹਾਲਾਤ ਅਜਿਹੇ ਬਣ ਗਏ ਨੇ ਕਿ ਕਾਫੀ ਨੁਕਸਾਨ ਹੋ ਗਿਆ। ਮੈਂ ਇੱਕ ਵੀਡੀਓ ਦੇਖ ਰਿਹਾ ਸੀਗਾ ਜਿਹਦੇ ਵਿੱਚ ਨੇਪਾਲ ਦੇ ਵਿੱਚ ਇਕੱਠੀਆਂ ਹੀ ਕਈ ਕਈ ਜਿਹੜੀਆਂ ਨੇ ਲਾਸ਼ਾਂ ਸਾੜੀਆਂ ਜਾ ਰਹੀਆਂ ਨੇ ਜਾਂ ਉਹਨਾਂ ਦਾ ਸੰਸਕਾਰ ਕੀਤਾ ਜਾ ਰਿਹਾ ਹੈ। ਬੱਚਿਆਂ ਤੋਂ ਲੈ ਕੇ ਕਈ ਲੋਕਾਂ ਦੀਆਂ ਜਿਹੜੀਆਂ ਜਾਨਾਂ ਚਲੀਆਂ ਗਈਆਂ ਨੇ ਇਸ ਹਿੰਸਾ ਦੇ ਦੌਰਾਨ, ਤਾਂ ਉਹਨਾਂ ਦੇ ਬੜੇ ਭਾਵੁਕ ਪਲ ਸੀਗੇ। ਤੇ ਦੂਜੇ ਪਾਸੇ ਉੱਥੇ ਜਿੰਨਾ ਕੁ ਨੁਕਸਾਨ ਹੋ ਗਿਆ ਉਹ ਵੀ ਭਰਨਾ ਬੜਾ ਔਖਾ ਹੈ।
ਕਹਿੰਦੇ ਭੀੜਾਂ ਦਾ ਕੋਈ ਸਰਨਾਮਾ ਨਹੀਂ ਹੁੰਦਾ। ਉਹਨਾਂ ਬੇਸਰਨਾਮੇ ਲੋਕਾਂ ਵੱਲੋਂ ਆਪਣੇ ਹੀ ਮੁਲਕ ਨੂੰ ਜੋ ਅੱਗ ਵਿੱਚ ਝੋਕ ਕੇ ਨੁਕਸਾਨ ਕੀਤਾ ਆਪਣੇ ਹੀ ਮੁਲਕ ਦਾ, ਉਹ ਗੈਰ ਮਾਮੂਲੀ ਆ। ਇਹ ਲੋਕ ਜਿਹੜੇ ਹੁੰਦੇ ਆ ਜਿਹੜੇ ਕਿ ਉਹਨਾਂ ਨੂੰ ਨਹੀਂ ਗੱਲ, ਫਰਾਂਸ ਦੇ ਵਿੱਚ ਵੀ ਰੌਲਾ ਪਿਆ ਨਾ ਜੀ, ਫਰਾਂਸ ਵਿੱਚ ਵੀ ਤਾਂ ਲੋਕ ਲੱਖਾਂ ਲੋਕ ਬਾਹਰ ਆ ਗਏ ਸੀਗੇ, ਪਰ ਫਰਾਂਸ ਵਿੱਚ ਕਿਸੇ ਸਰਕਾਰੀ ਇਮਾਰਤ ਨੂੰ ਨੁਕਸਾਨ ਨਹੀਂ ਪਹੁੰਚਾਇਆ ਗਿਆ।
ਹੂੰ
ਬਾਕੀ ਇਹ ਜਿਹੜੇ ਲੋਕ ਨੇ ਇਹ ਇਹਨਾਂ ਨੂੰ ਨਿਰਦਈ। ਭਾਰਤ ਵਿੱਚ ਵੀ ਇੱਦਾਂ ਹੀ ਹੁੰਦਾ। ਭਾਰਤ ਵਿੱਚ ਜਦੋਂ ਕੋਈ ਪ੍ਰਦਰਸ਼ਨ, ਕੋਈ ਅਗਰੈਸਿਵ, ਕੋਈ ਉਗਰ ਪ੍ਰਦਰਸ਼ਨ ਹੁੰਦਾ ਤਾਂ ਉਦੋਂ ਫਿਰ ਸਰਕਾਰੀ ਸੰਪਤੀ, ਬੱਸਾਂ ਦਾ ਨੁਕਸਾਨ ਕੀਤਾ ਜਾਂਦਾ ਜਾਂ ਸਰਕਾਰੀ ਸੰਪਤੀ ਨੂੰ ਨੁਕਸਾਨ ਪਹੁੰਚਾਇਆ ਜਾਂਦਾ। ਬਹੁਤ ਸਾਰੇ ਲੋਕ ਕਹਿੰਦੇ ਆ ਜੀ ਵੀ ਹੋਰ ਕੀ ਤਰੀਕਾ ਜੀ ਵਿਰੋਧ ਕਰਨ ਦਾ।